ਮੇਰੇ ਪਤਨ ਨਾਨਕ ਤੇ ਦੇ ਦੇਤੀ ਸੁਤੀ ਰਾਹ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸਤਿ ਪੁਰਨ ਜੀ ਬਾਸ ਹੈ ਕੀ ਅੰਗ ਦੇਖ ਪਉਣ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਮੀ ਪ੍ਰਥਮ ਭਗਉਤੀ ਜੀ ਦੇ ਗੁਰਨਾਮਿ ਬਲੈ ਧਿਆਏ ਫਿਰ ਅੰਗਦ ਕੁਰ ਤੇ ਅਮਰਦਾਸ RAM DAS ਨੇ ਹੋਈ ਸਹਾਈ ਹਰ ਜਨ ਹਰ ਕੋ ਬਿੰਦ ਨਾ ਸਿਮਾਓ ਸ੍ਰੀ ਹਰਿ ਨਾਏ ਸ੍ਰੀ ਹਰਿ ਕ੍ਰਿਸ਼ਨ ਕਿੜਾਈਐ ਜਿਸ ਬਿੰਦੇ ਸਭ ਦੁੱਖ ਜਾਏ ਤੁਹਾਰ ਦੇਗ ਬਹਤ ਸੁਹਰੇ ਸਭ ਤਾਈ ਹੋਏ ਸਹਾਈ ਦਸਣਾ ਰੈ ਤੁ ਆਪਿ ਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਪੰਜ ਸ਼ਾਮੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਪਾਠ ਦੀਦਾ ਤਾਂ ਧਿਆਨ ਧਰ ਕੇ ਬੋਲੋ ਜੀ ਆ ਬੰਦ ਛਕਿਆ ਦੇਖ ਚਲਾਈ ਤੇ ਗਵਾਹੀ ਦੇਖ ਕੇ ਅਣਡਿੱਠ ਕੀਤਾ ਤੇਰਾ ਪਿਆਰਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੁੱਲੋ ਜੀ ਹਾਏ ਗੁਰੂ ਜਿੰਨਾ ਸਿੰਘਾਂ ਸਿੱਖਣੀਆਂ ਨੇ ਧਰਮ ਹੇਤ ਸਿਰ ਸਜਿੱਤੇ ਬੰਦ ਸੇਵਾ ਲਈ ਬੁਰਬਾਨੀਆਂ ਕੀਟੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਤਾ ਸੁਆਸਾ ਨਾਲ ਜਵਾਈ ਦਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਜਾਂ ਤਖਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜਿਤੇ ਆਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਕਿਹ ਖਾਲਸਾ ਜੀ ਸਾਹਿਬ ਤਹ ਤਹ ਚਾਰੇ ਆਇਤ ਦੇਖ ਤੇਗ ਫਤਿਹ ਪਤ ਕੀ ਪੈ ਦੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਭੁੱਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਣ ਕੇ ਸਦਾਨ ਰਹਿਤਾਨ ਵਿਵੇਕ ਦਾਇ ਵੇ ਸਹਾਦਾਨ ਪ੍ਰਸਾਦਾਨ ਧਨ ਸਰਦਾਨ ਨਾਮ ਦਾਣ ਸ੍ਰੀ ਅਮਰਿਤਸਰ ਜੀ ਦੇ ਦਰਸ਼ਨ ਇਸਨਾਰ ਕੀਆ ਝੰਡੇ ਖੰਗੇ ਯੋਗ ਜੋ ਕੇ ਅਤਲ ਧਰਮ ਕਾ ਜੈਕਾਰ ਭੁਲ ਜੀ ਵਾਹਿਗੁਰੂ ਸਿੱਖਾਂ ਦਾ ਮਨ ਨੀਵਾ ਮਤਿ ਉੱਚੀ ਮਤਿ ਪਤ ਦਾ ਰਾਖਾ ਆਪ ਵਾਹਿਗੁਰੂ ਏ ਅਕਾਲ ਪੁਰਖ ਆਪਣੇ ਪੰਥ ਨੇ ਸਦਾ ਸਹਾਈ ਦਾ ਤਾਰ ਜਿਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰ ਧਾਫਾਂ ਦੇ ਜਿਨ੍ਹਾਂ ਤੋਂ ਫਰਥ ਨੂੰ ਵੀ ਛੋੜਿਆ ਗਿਆ ਹੈ ਜੀ ਖੁੱਲੇ ਦਸ਼ਨ ਬਿਦਾਰ ਤੇ ਸੇਵਾ ਸੰਭਾਲਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਥੇ ਨਿਮਰਿਆ ਦੇ ਭਾਣ ਨੇ ਕਣਿਆਂ ਦੇ ਤਾਂ ਕੁੰਡੇ ਉੱਠਿਆ ਸੇ ਗੁਰੂ ਧੰਨ ਧਰ ਸਤਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਦੇ ਹਜੂਰ ਅਰਦਾਸ ਫੇਰਦੀ ਹੈ ਸਤਗੁਰ ਜੀਓ ਅਬਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਅੰਮ੍ਰਿਤ ਮੇਰੇ ਤੋਂ ਆਪ ਜੀ ਦੀ ਝੂਲੀ ਅੰਦਰ ਸੁੰਦਰ ਦੀਵਾਨ ਸਜੇ ਸੰਗ ਐਸ ਮੇਰੇ ਸਮਾਪਤੀ ਤੋਂ ਉਪਰੰਤ ਆਪ ਜੀ ਦੇ ਪਾਵਨ ਸਰੂਪ ਦੀ ਸੁਖ ਆਸਣ ਦੀ ਸੇਵਾ ਕਰੀ ਸੁਰਦਾ ਸਾਹਿਬ ਜੀ ਦੇ ਜਾਪ ਹੋਏ ਸੇਵਾ ਸੰਭਾਲ ਕਰਦਿਆਂ ਬਾਣੀ ਪੜਦਿਆਂ ਉਹ ਯਾਰ ਬੇਅੰਤ ਭੁਲਾਣੀ ਮੁਆਫ਼ੀ ਬਖਸ਼ਨੀ ਆਗਾ ਵਾਸਤੇ ਸੁਮਤ ਬਖਸ਼ਿਸ਼ ਕਰਨੀ ਪੜੀ ਸੁਣੀ ਕੁਰਬਾਨੀ ਦਾ ਭਾਰ ਜਦ ਤੇ ਆਈ ਸੰਗਤ ਦੇ ਹਿਰਦਿਆਂ ਤੇ ਵਸੋਣਾ ਸੰਗੋ ਸੰਗਤ ਦੀਆਂ ਦਰ ਹਾਜ਼ਰੀਆਂ ਪਰਮਾਨ ਕਰਨੀਆ ਦਿਲ ਫੁੱਲ ਪੇਟਾ ਵਾ ਸੇਵਾਵਾਂ ਨਾਲ ਪਰਮਾਨ ਕਰੀਆ ਆਪਣੇ ਕਰੋ ਕਰੋ ਹੀ ਸਦਕ ਪ੍ਰਸਾਦ ਨਾਮ ਦਾਣ ਬਖਸ਼ਣਾ ਸ਼ੋਭਾ ਭਾਵਨਾ ਗੁਰਮਤ ਅਨਸਾਰ ਪੂਰੀਆਂ ਕਰਨੀਆਂ ਚਾਰ ਪਹਿਰ ਦਿਨ ਆਪ ਜੀ ਦੇ ਭਾਣੇ ਅੰਦਰ ਸੁਖ ਅਨੰਦ ਨਾਲ ਬਤੀਤ ਹੋਇਆ ਹੈ ਪਾਤਸ਼ਾਹ ਜੀ ਚਾਰ ਪਹਿਰ ਲੈਣੀ ਆਪਣੇ ਭਾਣੇ ਅੰਦਰ ਸੁਖ ਅਨੰਦ ਨਾਲ ਬਤੀਤ ਕਰਾਉਣੀ ਕਰੋ ਕਿਰਪਾ ਜਾ ਪਾਵਣ ਸਰੂਪ ਪ੍ਰਕਾਸ਼ ਅਸਥਾਨ ਤੋਂ ਨਿਵਾਸ ਅਸਥਾਨ ਤੇ ਲਜਾਦੀ ਆਗਿਆ ਪਛੋ ਰਸਤੇ ਵਿੱਚ ਆਪ ਅੰਗ ਸੰਗ ਸਹਾਈ ਹੋਣਾ ਸੁੱਖ ਕੋ ਵੇ ਨਾਮ ਚੇਤੇ ਆਵੇ ਨਾਮ ਦਾਮ ਚੜਦੀ ਕਲਾ ਤੇਰੇ ਬਾਣੇ ਵਦਨਾ ਫਲਾ ਕੇ ਬਨਾਲੇ ਗੋਣ ਹਰ ਬਰਾਇਯੋ ਮਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ Thank you.